ਸਾਡੀਆਂ ਬੀਬੀਆਂ ਭੈਣਾਂ, ਤੁਸੀਂ ਦੇਖਿਓ ਪਿੰਡਾਂ 'ਚ ਜਿਹੜੇ ਸੈਲਫ ਹੈਲਪ ਗਰੁੱਪ ਚੱਲਦੇ ਨੇ, ਉਹਨਾਂ ਤੋਂ ਲੋਨ ਲੈਂਦੇ ਨੇ। ਲੋਨ ਲੈ ਕੇ ਜਿਹੜੀਆਂ ਕਿਸ਼ਤਾਂ ਨੇ, ਉਹ ਕਈ ਵਾਰੀ ਕੰਮ ਨਹੀਂ ਚੱਲਦਾ ਤਾਂ ਉਹ ਨਰੇਗਾ ਤੋਂ ਆਪਣੀਆਂ ਕਿਸ਼ਤਾਂ ਜਿਹੜੀਆਂ ਭਰਦੀਆਂ। ਉਹ ਸਾਰਾ ਕੰਮ ਜਿਹੜਾ ਠੱਪ ਹੋ ਜਾਊਗਾ ਤੇ ਲੋਕਾਂ ਦੇ ਉੱਤੇ ਜਿਹੜਾ ਬੋਝ ਪੈ ਜਾਣਾ, ਉਹਦਾ ਵੀ ਸਾਨੂੰ ਜਿਹੜਾ ਖਮਿਆਜਾ ਭੁਗਤਣਾ ਪਊਗਾ। ਸਪੀਕਰ ਸਾਹਿਬ, ਮਨਰੇਗਾ ਦੀ ਗੱਲ ਹੋ ਰਹੀ ਆ ਤੇ ਸ਼ੁਰੂ 'ਚ ਹੀ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਕੇਂਦਰ ਸਰਕਾਰ BJP ਦੀ ਆ, ਉਹ ਮਨਰੇਗਾ ਨੂੰ ਖਤਮ ਕਰਨ ਦੇ ਉੱਤੇ ਤੁਲੀ ਹੋਈ ਇੱਕ ਤਰ੍ਹਾਂ ਨਾਲ। ਇਹ ਜਿਹੜੀ ਨਰੇਗਾ ਹੈ, ਇਹ ਸਾਡੇ ਗਰੀਬਾਂ, ਦਲਿਤਾਂ, ਆਮ ਲੋਕਾਂ ਦੇ ਲਈ ਇੱਕ ਸਵੈਮਾਨ ਵਾਂਗੂ ਕੰਮ ਕਰਦੀ ਆ, ਕਿਉਂਕਿ ਇੱਥੋਂ ਕਮਾਇਆ ਹੋਇਆ ਪੈਸਾ ਉਹਦੀ ਰੋਜ਼ੀ ਰੋਟੀ ਤੇ ਕੰਮ ਆਉਂਦਾ ਹੈ, ਉਹਦਾ ਚੁੱਲ੍ਹਾ ਜਿਹੜਾ ਗਰੀਬ ਆਦਮੀ ਦਾ ਇਹਦੇ ਨਾਲ ਚੱਲਦਾ। ਤੁਸੀਂ ਦੇਖਿਆ ਹੋਊਗਾ ਘਰਾਂ ਦੇ ਵਿੱਚ, ਆਮ ਗਰੀਬ ਪਰਿਵਾਰਾਂ ਦੇ ਵਿੱਚ ਕਿ ਇਨਕਮ ਦੇ ਸਾਧਨ ਬਹੁਤ ਘੱਟ ਨੇ। ਬੀਬੀਆਂ ਭੈਣਾਂ ਵਿਚਾਰੀਆਂ ਕੰਮ ਕਰਦੀਆਂ ਨਰੇਗਾ 'ਚ, ਬਜ਼ੁਰਗ ਵੀ ਤੁਸੀਂ ਦੇਖਿਆ 70-70 ਸਾਲ ਦੇ ਬਜ਼ੁਰਗ ਨਰੇਗਾ 'ਚ ਕੰਮ ਕਰਦੇ ਨੇ। ਉਹ ਜਿਹੜਾ ਪੈਸਾ ਉੱਥੋਂ ਆਉਂਦਾ, ਉਹਦੇ ਨਾਲ ਉਹ ਆਪਣੇ ਘਰ ਦਾ ਚੁੱਲ੍ਹਾ ਚੌਂਕਾ ਜਿਹੜਾ ਚਲਾਉਂਦੇ ਨੇ। ਤੇ ਇਹਦੇ ਨਾਲ ਨਾਲ ਜੇ ਆਪਾਂ ਦੇਖੀਏ ਤੇ ਬੱਚਿਆਂ ਦੀ ਸਿੱਖਿਆ ਤੇ ਵੀ ਬੁਰਾ ਪ੍ਰਭਾਵ ਪਊਗਾ, ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਇਸ ਪੈਸੇ ਨਾਲ ਆਪਣੇ ਬੱਚਿਆਂ ਨੂੰ ਲੋਕ ਦਿੰਦੇ ਨੇ। ਸੋ ਉਹਦਾ ਵੀ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਪੈਣਾ। ਜਿਹੜਾ ਜੀਵਨ ਪੱਧਰ ਹੈ, ਉਹ ਬਹੁਤ ਜ਼ਿਆਦਾ ਇਹ 'ਤੇ ਨਿਰਭਰ ਕਰਦਾ। ਸਾਡੇ ਪਿੰਡਾਂ ਦੇ ਵਿੱਚ ਛੋਟੇ-ਛੋਟੇ ਕੰਮ ਨੇ, ਛੋਟੇ-ਛੋਟੇ ਲੋਕਾਂ ਦੇ ਘਰਾਂ ਦੀਆਂ ਜ਼ਰੂਰਤਾਂ ਨੇ। ਸਾਡੀਆਂ ਬੀਬੀਆਂ ਭੈਣਾਂ, ਤੁਸੀਂ ਦੇਖਿਓ ਪਿੰਡਾਂ 'ਚ ਜਿਹੜੇ ਸੈਲਫ ਹੈਲਪ ਗਰੁੱਪ ਚੱਲਦੇ ਨੇ, ਉਹਨਾਂ ਤੋਂ ਲੋਨ ਲੈਂਦੇ ਨੇ। ਲੋਨ ਲੈ ਕੇ ਜਿਹੜੀਆਂ ਕਿਸ਼ਤਾਂ ਨੇ, ਉਹ ਕਈ ਵਾਰੀ ਕੰਮ ਨਹੀਂ ਚੱਲਦਾ ਤਾਂ ਉਹ ਨਰੇਗਾ ਤੋਂ ਆਪਣੀਆਂ ਕਿਸ਼ਤਾਂ ਜਿਹੜੀਆਂ ਭਰਦੀਆਂ। ਉਹ ਸਾਰਾ ਕੰਮ ਜਿਹੜਾ ਠੱਪ ਹੋ ਜਾਊਗਾ ਤੇ ਲੋਕਾਂ ਦੇ ਉੱਤੇ ਜਿਹੜਾ ਬੋਝ ਪੈ ਜਾਣਾ, ਉਹਦਾ ਵੀ ਸਾਨੂੰ ਜਿਹੜਾ ਖਮਿਆਜਾ ਭੁਗਤਣਾ ਪਊਗਾ। ਬਹੁਤ ਸਾਰੇ ਘਰਾਂ ਦੇ ਵਿੱਚ ਦਵਾਈ ਬੂਟੀ, ਜੇ ਕੋਈ ਆਪਣੇ ਆਮ ਦੇਖਿਆ ਹੋਊਗਾ ਕਿ ਧੀ ਧਿਆਣੀ ਘਰ 'ਚ ਆ ਜੇ ਕੋਈ, 100-50 ਹੱਥ ਤੇ ਬੀਬੀ ਧਰ ਦਿੰਦੀ ਹੈ ਜੇ ਉਹਦੇ ਕੋਲ ਪੈਸੇ ਹੋਣਗੇ। ਜਿਹੜੇ ਤਿੱਥ ਤਿਉਹਾਰ ਨੇ ਸਾਡੇ, ਉਹਨਾਂ ਦੇ ਵਿੱਚ ਵੀ ਜਿਹੜਾ ਖਰਚਾ ਹੁੰਦਾ, ਤੁਸੀਂ ਦੇਖੋ ਜੇ 10-15 ਦਿਨ, 20 ਦਿਨ ਨਰੇਗਾ ਨਾ ਚੱਲਦੀ ਹੋਵੇ, ਅਸੀਂ ਪਿੰਡਾਂ 'ਚ ਜਾਂਦੇ ਹਾਂ, ਬੀਬੀਆਂ ਭੈਣਾਂ ਬਾਪੂ ਸਾਨੂੰ ਕਹਿੰਦੇ ਨੇ, "ਪੁੱਤ, ਸਾਡੇ ਨਰੇਗਾ ਦੇ ਪੈਸੇ ਨਹੀਂ ਆਏ, ਸਾਡੀ ਕਾਹਦੀ ਦੀਵਾਲੀ, ਸਾਡਾ ਕਾਹਦਾ ਦੁਸਹਿਰਾ?" ਸੋ ਇਸ ਕਰਕੇ ਇਹਦੇ ਜਿਹੜਾ ਨਰੇਗਾ ਦਾ ਕੰਮ ਹੈ, ਇਹਦੇ ਤੇ ਸਾਡਾ ਬਹੁਤ ਸਾਡਾ ਇਕਨੋਮੀ ਜਿਹੜੀ ਆ, ਉਹ ਨਿਰਭਰ ਕਰਦੀ ਹੈ। ਜੇ ਇੱਥੋਂ ਪੈਸਾ ਆਉਂਦਾ ਤਾਂ ਲੋਕਾਂ ਦਾ ਜਿਹੜਾ ਉਹ ਘਰ ਚੱਲਦਾ। ਇੱਕ ਮੈਂ ਹੋਰ ਦੱਸ ਦੇਣਾ ਚਾਹੁੰਦਾ ਕਿ ਅਸੀਂ ਖੁਦ ਜਦੋਂ ਪਿੰਡਾਂ ਜਾਈਦਾ ਦੇਖਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਨਰੇਗਾ ਜਿਹੜੀ ਆ ਉਹ ਕੰਮ ਨਹੀਂ ਕਰਦੀ, ਬਹੁਤ ਸ਼ਿਕਾਇਤਾਂ ਕਰਨ ਲੱਗ ਜਾਂਦੇ ਨੇ ਲੋਕ ਜਾਂ ਕਹਿ ਦਿੰਦੇ ਨੇ ਕਿ ਨਰੇਗਾ ਐਵੇਂ ਹੀ ਚੱਲਦੀ ਆ। ਜੇ ਸਪੀਕਰ ਸਾਹਿਬ ਨਰੇਗਾ ਨਾ ਹੋਵੇ ਤਾਂ ਸਾਡੇ ਜਿਹੜੇ ਆਪਾਂ ਪਿੰਡਾਂ ਦੇ ਲੋਕ, ਆਮ ਲੋਕ ਆ, ਅਸੀਂ ਆਪਣੇ ਘਰ ਦੇ ਬਾਹਰ ਤੋਂ ਘਾਹ ਦਾ ਬੂਝਾ ਵੀ ਆਪ ਨਹੀਂ ਪੱਟਦੇ। ਅਸੀਂ ਚਾਹੁੰਦੇ ਹਾਂ ਕਿ ਨਰੇਗਾ ਹੀ ਸਫਾਈ ਕਰੇ। ਸੋ ਨਰੇਗਾ ਇੱਕ ਸਾਡੀ ਇਦਾਂ ਦੀ ਆਰਮੀ ਆ ਜਿਹੜੇ ਸਾਡੇ ਪਿੰਡ ਸਾਫ਼ ਸੁਥਰੇ ਰੱਖੇ ਹੋਏ ਨੇ। ਸੋ ਮੈਂ ਇਹ ਚਾਹੂੰਗਾ ਕਿ ਇਹਨਾਂ ਦੇ ਸਾਨੂੰ ਮਾਣ ਸਨਮਾਨ ਦੇ ਲਈ ਉਹ ਕੰਮ ਜ਼ਰੂਰ ਕਰਨਾ ਚਾਹੀਦਾ, ਭਾਵੇਂ ਪੂਰੀ ਗਰਮੀ ਹੋਵੇ, ਅੱਤ ਦੀ ਸਰਦੀ ਹੋਵੇ, ਇਹਨਾਂ ਨੇ ਕੰਮ ਤੇ ਜਾਣਾ ਹੀ ਜਾਣਾ, ਕੰਮ ਕਰਨਾ ਹੀ ਪੈਣਾ। ਜਦੋਂ ਇੱਕ ਸਰਦਾ ਪੁੱਜਦਾ ਪਰਿਵਾਰ ਜਿਹੜਾ ਆਪਣੇ ਘਰ ਦੀ ਨੂੰ ਘਰੋਂ ਬਾਹਰ ਨਹੀਂ ਕੱਢਦਾ, ਉਦੋਂ ਸਾਡੀਆਂ ਬੀਬੀਆਂ ਭੈਣਾਂ ਮਾਵਾਂ ਵਿਚਾਰੀਆਂ ਉਦੋਂ ਤਪਦੀ ਧੁੱਪ ਦੇ ਵਿੱਚ ਬੈਠ ਕੇ ਬਾਹਰ ਕੰਮ ਕਰਦੀਆਂ। ਸੋ ਇਹ ਬੜਾ ਔਖਾ ਕੰਮ ਆ ਜਿਹੜਾ ਨਰੇਗਾ ਦਾ ਕੰਮ ਕੀਤਾ ਜਾਂਦਾ, ਸਿਰਫ ਇਸ ਲਈ ਕੀਤਾ ਜਾਂਦਾ ਕਿਉਂਕਿ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ। ਪਹਿਲਾਂ ਕੀ ਹੁੰਦਾ ਸੀ, ਜੇ ਕਿਸੇ ਨੇ ਦਵਾਈ ਬੂਟੀ ਲਈ ਵੀ ਪੈਸੇ ਲੈਣੇ ਆ ਜਾਂ ਥੋੜ੍ਹੀ ਬਹੁਤੀ 150 ਰੁਪਏ ਦੀ ਵੀ ਲੋੜ ਆ ਤਾਂ ਕਿਸੇ ਨਾ ਕਿਸੇ ਦੇ ਘਰ ਜਾ ਕੇ ਉਹਨੂੰ ਪੈਸੇ ਮੰਗਣੇ ਪੈਂਦੇ ਸੀ। ਪਰ ਹੁਣ ਇਦਾਂ ਦੀ ਗੱਲ ਨਹੀਂ ਹੈ, ਜਿਹੜਾ ਨਰੇਗਾ ਤੋਂ ਪੈਸਾ ਆਉਂਦਾ ਉਹਦੇ ਨਾਲ ਕੁਝ ਪੈਸੇ ਜੋੜ ਵੀ ਲੈਂਦੇ ਨੇ, ਕੋਈ ਆਪਣਾ ਧੀ ਧਿਆਣੀ ਲਈ ਵੀ ਜੋੜ ਲੈਂਦੇ ਨੇ, ਕੋਈ ਦਾਜ ਦਹੇਜ ਲਈ ਵੀ ਜੋੜ ਲੈਂਦੇ ਨੇ, ਕੋਈ ਡੰਗਰ ਵੱਛਾ ਵੀ ਲੈ ਲੈਂਦਾ ਗਰੀਬ ਆਦਮੀ। ਸੋ ਬਹੁਤ ਸਾਰੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਨਰੇਗਾ ਤੋਂ ਪੂਰੀਆਂ ਹੁੰਦੀਆਂ ਨੇ। ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਕਿ ਆਪਾਂ ਨੇ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਉਦੋਂ ਅਸੀਂ ਗੱਲ ਨੂੰ ਵਾਚਦੇ ਹਾਂ, ਦੇਖਦੇ ਹਾਂ ਕਿ ਜਿਹੜੇ ਲੋਕ ਪਿੰਡਾਂ ਦੇ ਨੇ ਉਹ ਇਸ ਤੇ ਪੂਰੀ ਤਰ੍ਹਾਂ ਦੇ ਨਾਲ ਜਿੱਥੇ ਨਿਰਭਰ ਨੇ, ਉੱਥੇ ਅੱਜ ਇਹ ਵਿਰੋਧ ਜਿਹੜਾ ਉਹ ਸ਼ੁਰੂ ਹੋ ਗਿਆ। ਜਿਹੜੇ ਸੁੱਖੀ ਜੀ ਵੀ ਦੱਸਦੇ ਸੀ, ਚੀਮਾ ਸਾਹਿਬ ਨੇ ਵੀ ਦੱਸਿਆ, ਜਿਹੜੇ ਫਾਰਮ ਆਪਾਂ ਭਰ ਕੇ ਲੈ ਕੇ ਆਏ ਆ ਪਿੰਡਾਂ ਦੇ ਵਿੱਚੋਂ, ਇਹ ਇੱਕ ਵਿਰੋਧ ਹੈ, ਇਹ ਵਿਰੋਧ ਹੈ ਪਿੰਡਾਂ ਦੇ ਵਿੱਚੋਂ। ਮੈਂ ਇੱਥੇ ਸਦਨ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਵਿਰੋਧ ਹੀ ਬਣਿਆ ਰਹੇ ਤਾਂ ਠੀਕ ਹੈ, ਵਿਰੋਧ ਦੇ ਹੁੰਦੇ ਸਹੀ ਹੋ ਜਾਏ, ਕਿਤੇ ਵਿਦਰੋਹ ਨਾ ਬਣ ਜੇ, ਅੰਦੋਲਨ ਨਾ ਬਣ ਜੇ। ਮੇਰੀ BJP ਨੂੰ ਇਹ ਸਖਤ ਹਦਾਇਤ ਆ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਕਿ ਪੰਜਾਬ ਦੇ ਲੋਕ ਜੇ ਇਕੱਠੇ ਹੋ ਗਏ ਤਾਂ ਬਹੁਤ ਜਿਹੜਾ ਇਹਦਾ ਖਮਿਆਜਾ ਜਿਹੜਾ ਉਹ BJP ਨੂੰ ਭੁਗਤਣਾ ਪਊਗਾ, ਕਿਉਂਕਿ ਪਿੰਡਾਂ ਦੇ ਵਿੱਚ ਜਾ ਕੇ ਜੋ ਇਹਨਾਂ ਨੇ ਬੋਲਣਾ ਸ਼ੁਰੂ ਕੀਤਾ ਸੀਗਾ ਕਿ ਇਹ ਸਾਰਾ ਕੁਝ ਕੇਂਦਰ ਸਰਕਾਰ ਵੱਲੋਂ ਦਿੱਤਾ ਜਾ ਰਿਹਾ, ਉਹੀ ਲੋਕ ਅੱਜ ਘੇਰਨ ਨੂੰ ਤਿਆਰ ਬੈਠੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਤੁਸੀਂ ਆਇਓ, ਅਸੀਂ ਤੁਹਾਨੂੰ ਘੇਰਾਂਗੇ। ਵੋਟਾਂ ਤਾਂ ਬਾਅਦ ਦੀ ਗੱਲ ਹੈ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨਾ ਮੁਸ਼ਕਲ ਹੋ ਜਾਊਗਾ। ਸੋ ਜਿਵੇਂ ਕਿਸਾਨੀ ਅੰਦੋਲਨ ਜਿਹੜਾ ਸਫਲ ਹੋਇਆ ਸੀਗਾ, ਕਿਸਾਨੀ ਅੰਦੋਲਨ ਦੇ ਵਿੱਚ ਲੋਕਾਂ ਨੇ ਸਾਥ ਦਿੱਤਾ ਸੀ, ਐਵੇਂ ਹੀ ਅੱਜ ਜਿਹੜਾ ਇਹ ਅੰਦੋਲਨ ਜਿਹੜਾ ਸ਼ੁਰੂ ਹੋਊਗਾ। ਤੇ ਮੈਂ ਇਸ ਸਦਨ ਦੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੂੰਗਾ, ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਸਾਰੇ ਮਨਰੇਗਾ ਮਜ਼ਦੂਰਾਂ ਦੇ ਨਾਲ ਆ। ਪੰਜਾਬ ਦੇ ਜਿੰਨੇ ਵੀ ਨਰੇਗਾ ਮਜ਼ਦੂਰ ਨੇ, ਗਰੀਬ ਮਜ਼ਦੂਰ, ਦਲਿਤ, ਜਿੰਨੇ ਵੀ ਭਾਈਚਾਰਾ ਹੈਗਾ, ਸਾਰਿਆਂ ਦੇ ਨਾਲ ਅਸੀਂ ਡਟ ਕੇ ਖੜੇ ਆ। ਕੋਈ ਵੀ ਸਾਨੂੰ ਕਿਸੇ ਵੀ ਤਰ੍ਹਾਂ ਦਾ ਅੰਦੋਲਨ ਕਰਨਾ ਪਿਆ, ਕਿਸੇ ਵੀ ਤਰ੍ਹਾਂ ਦਾ ਪ੍ਰੋਟੈਸਟ ਕਰਨਾ ਪਿਆ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜੇ ਰਹਾਂਗੇ। ਬਹੁਤ ਬਹੁਤ ਧੰਨਵਾਦ।
Thank you.